ਸੱਚੀ ਗੱਲ ਜੀ ਗਲੋਬਲ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਮੈਂ ਹਾਂ ਪ੍ਰਪ ਸਿੱਧੂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮਹਿਲਾ ਪੰਚਾਂ ਤੇ ਸਰਪੰਚਾਂ ਦੇ ਨਾਲ ਕੀਤਾ ਆਪਣਾ ਵਾਅਦਾ ਪੂਗਾ ਦਿੱਤਾ ਜੀ ਹਾਂ ਮੁੱਖ ਮੰਤਰੀ ਮਾਨ ਹੁਣਾ ਦੇ ਵੱਲੋਂ ਉਸ ਟ੍ਰੇਨ ਉਸ ਰੇਲ ਗੱਡੀ ਨੂੰ ਹਰੀ ਛੰਡੀ ਦਿੱਤੀ ਗਈ ਹੈ ਜਿਸ ਦੇ ਵਿੱਚ 505 ਅਤੇ ਮਹਿਲਾ ਸਰਪੰਚ ਨੇ ਜਿਉ ਉਹ ਹਜ਼ੂਰ ਸਾਹਿਬ ਦੇ ਲਈ ਗਏ ਨੇ ਹਜ਼ੂਰ ਸਾਹਿਬ ਦੇ ਲਈ ਰਵਾਨਾ ਕੀਤਾ ਗਿਆ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਤੋਂ ਤਾਚੇਹ ਦੇ ਵਿੱਚ ਉਹ ਹਜ਼ੂਰ ਸਾਹਿਬ ਵਿਖੇ ਦਰਸ਼ਨ ਕਰਨਗੇ ਜਿਸ ਤੋਂ ਬਾਅਦ ਉੱਥੇ ਉਹਨਾਂ ਦੇ ਲਈ ਇੱਕ ਸਖਲਾਈ ਕੈਂਪ ਹੈ ਜਿਹੜਾ ਉਹ ਅਯੋਜਿਤ ਕੀਤਾ ਗਿਆ ਉਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸਖਲਾਈ ਉਹਨਾਂ ਮਹਿਲਾ ਸਰਪੰਚਾਂ ਤੇ ਪੰਚਾਂ ਨੂੰ ਦਿੱਤੀ ਜਾਵੇਗੀ ਇਸ ਮੌਕੇ ਮੁੱਖ ਮੰਤਰੀ ਮਾਨ ਹੁਣਾ ਦੇ ਵੱਲੋਂ ਸੰਬੋਧਨ ਵੀ ਕੀਤਾ ਇੱਕ ਵੱਡੇ ਪੱਦਰ ਦੇ ਉੱਪਰ ਈਵੈਂਟ ਹੈ ਜਿਹੜਾ ਉੱਥੇ ਉਲੀਕਿਆ ਗਿਆ ਸੀ ਕੀ ਕਹਿਣਾ ਇਸ ਮੌਕੇ ਮੁੱਖ ਮੰਤਰੀ ਮਾਨ ਹੁਣਾਂ ਦਾ ਆਓ ਸੁਣਦੇ ਹਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਪਹਿਲਾਂ ਤਾਂ ਨਤਮਸਤਕ ਹੋਏ ਦੁਨੀਆ ਦੇ ਸਭ ਤੋਂ ਛੋਟੇ ਸ਼ਹੀਦ ਬਾਬਾ ਜੋਰਾਵਾਰ ਸਿੰਘ ਬਾਬਾ ਫਤੇ ਫਤੇ ਸਿੰਘ ਜੀ ਦੀ ਤਰਤੀਤੇ ਫਿਰ ਅੱਜ ਇੱਕ ਪ੍ਰੋਗਰਾਮ ਸੀਗਾ ਕਿ ਜਿਹੜੇ ਨਵੇਂ ਚੁਣੇ ਸਰਪੰਚ ਨੇ ਜਾਂ ਪੰਚ ਨੇ ਉਹਨਾਂ ਨੂੰ ਮਹਾਰਾਸ਼ਟਰ ਦੇ ਵਿੱਚ ਉਹਨਾਂ ਦੀ ਟ੍ਰੇਨਿੰਗ ਹੋਣੀ ਹੈ ਅਸੀਂ ਸਭ ਤੋਂ ਪਹਿਲਾਂ ਜਿਹੜੀਆਂ ਨਵੀਆਂ ਚੁਣੀਆਂ ਲੇਡੀ ਸਰਪੰਚ ਤੇ ਲੇਡੀਜ਼ ਪੰਚ ਨੇ ਪਹਿਲੀ ਵਾਰ ਚੁਣਿਆ ਉਹਨਾਂ ਨੂੰ ਚੁਣਿਆ ਤੇ ਇੱਕ ਟ੍ਰੇਨ ਸਪੈਸ਼ਲ ਅਸੀਂ ਕੀਤੀ ਪੰਜਾਬ ਸਰਕਾਰ ਵੱਲੋਂ ਅਸੀਂ ਕਾ ਮਹਾਰਾਸ਼ਟਰ ਤਾਂ ਜਾਣਾ ਹੀ ਐ ਤਾਂ ਫਿਰ ਹਜੂਰ ਸਾਹਿਬ ਵੀ ਮੱਥਾ ਟੇਕਿਓ ਤਾਂ ਇੱਥੋਂ ਸਿੱਧਾ ਹਜੂਰ ਸਾਹਿਬ ਲਈ ਹੁਣੇ ਹਜੇ ਹਰੀ ਚੰਡੀ ਦੇ ਕੇ ਉਸ ਟ੍ਰੇਨ ਨੂੰ ਰਵਾਨਾ ਕੀਤਾ ਉਸ ਤੋਂ ਬਾਅਦ ਉਹ ਟ੍ਰੇਨਿੰਗ ਲੈ ਕੇ ਆ ਜਾਣਗੇ ਫਿਰ ਇਸ ਤੋਂ ਬਾਅਦ ਇਸ ਤਰ੍ਹਾਂ ਟ੍ਰੇਨਾਂ ਅਸੀਂ ਭੇਜਦੇ ਰਾਵਾਂਗੇ ਸਾਰਿਆਂ ਟ੍ਰੇਨਿੰਗ ਕੈਂਪ ਜਿਹੜਾ ਪੂਰੇ ਦੇਸ਼ ਦਾ ਮਹਾਰਾਸ਼ਟਰ ਚਾਹੂਗਾ ਜੋ ਜੋ ਪੰਜਾਬ ਦੀ ਵਾਰੀ ਆਉਂਦੀ ਜਾਊਗੀ ਅਸੀਂ ਸਰਪੰਚਾਂ ਨੂੰ ਪੰਚਾਂ ਨੂੰ ਭੇਜਦੇ ਰਹਿਣਾ ਪੰਚਾਇਤਾਂ ਨੂੰ ਲੋਕਤੱਤਵ ਦੀ ਨੀਂਹ ਕਿਹਾ ਜਾਂਦਾ ਹੈ ਪਰ ਆਮ ਤੌਰ ਤੇ ਦੇਖਿਆ ਆਪਾਂ ਕਿ ਪੰਚਾਇਤਾਂ ਦੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ ਜਾਂ ਤਾਂ ਸੱਤ ਚ ਬੈੰਦੀ ਹੈ ਪੰਚਾਇਤ ਜਾਂ ਕਿਸੇ ਪਿੱਪਲ ਬੋਰਡ ਥੱਲੇ ਬੈਨੇ ਆ ਕੋਈ ਪਿੰਡ ਦਾ ਸਮਝੌਤਾ ਕਰਾਉਣਾ ਹੈ ਕੋਈ ਰੋਲਾ ਪੈ ਗਿਆ ਜਾਂ ਕੋਈ ਫੈਸਲਾ ਕਰਨਾ ਹੈ ਬੈਠਣ ਨੂੰ ਪ੍ਰੋਪਰ ਜਗ੍ਹਾ ਨਹੀਂ ਸੀ ਕਈ ਵੱਡੇ ਪਿੰਡਾਂ 'ਚ ਹੈਗੇ ਵੀ ਸੀ ਪੰਚਾਇਤ ਘਰ ਪਰ ਅਸੀਂ ਹੁਣ 500 ਪੰਚਾਇਤ ਘਰ ਬਿਲਕੁਲ ਮਾਡਰਨ ਸ਼ਾਨਦਾਰ ਜਿਹਦੇ ਵਿੱਚ ਕਾਨਫਰੰਸ ਰੂਮ ਵੀ ਹੈ ਬੈ ਕੇ ਤੁਸੀਂ ਸਾਰੇ ਡਿਸਕਸ ਕਰ ਸਕਦੇ ਹੋ ਵਿਸਥਾਰ ਨਾਲ ਸਰਪੰਚ ਦਾ ਆਪਣਾ ਰੂਮ ਹੈ ਨਾਲ ਡਿਜੀਟਲ ਰੂਮ ਹੈ ਕੰਪਿਊਟਰ ਵੀ ਲੱਗੇ ਹੋਏ ਨੇ ਤੇ ਤੁਸੀਂ ਪੂਰੀ ਦੁਨੀਆ ਦੀ ਜਾਣਕਾਰੀ ਆਪਣੇ ਪਿੰਡ ਦੀ ਪੰਚਾਇਤ ਲੈ ਸਕਦੀ ਹੈ ਕਿ ਦੁਨੀਆ ਵਿੱਚ ਕੀ ਹੋ ਰਿਹਾ ਹੈ ਤੇ ਆਪਾਂ ਕਿੱਥੇ ਖੜੇ ਆ ਆਪਾਂ ਕੀ ਕਰ ਸਕਦੇ ਆ ਹੋਰ ਸੋ ਬੜੇ ਮਾਡਰਨ ਪੰਚਾਇਤਕਰ ਅੱਜ 500 ਉਹਨਾਂ ਦਾ ਇੱਕ ਮਾਡਲ ਵੀ ਪਿਆ ਜੇ ਜਾਂਦੇ ਹੋਏ ਤੁਸੀਂ ਦੇਖ ਕੇ ਜਾਣਾ ਤਾਂ ਇੱਕ ਮਾਡਲ ਪਿਆ ਇਹਨਾਂ ਨੂੰ ਅੱਜ ਤੁਸੀਂ ਜਿੰਨੇ ਤੁਸੀਂ ਇੱਥੇ ਉਹ ਇੰਨੇ ਇਸ ਦੂਬਦ ਬਾਹਰ ਖੜੇ ਆ ਕਿਉਂਕਿ ਜਗ੍ਹਾ ਦੀ ਕਮੀ ਰਹਿ ਗਈ ਤੇ ਜਿੰਨਾ ਪਿਆਰ ਤੁਸੀਂ ਕਰਦੇ ਹੋ ਹਰ ਰੋਜ਼ ਜਿਹੜੇ ਤਰੀਕੇ ਨਾਲ ਹਰ ਰੋਜ਼ ਮੈਂ ਜਾਨਾ ਮੈਂ ਤਾਂ ਕਦੇ ਕਿਤੇ ਉਹਨਾਂ ਕਦੇ ਕਿਤੇ ਉਹਨਾਂ ਤੁਸੀਂ ਦੇਖਦੇ ਹੋਵੋਗੇ ਟੀਵੀ 'ਚ ਹਰ ਰੋਜ਼ ਰੌਸ਼ ਬੱਦਦਾ ਜਾਂਦਾ ਹੈ ਹਰ ਰੋਜ਼ ਲੋਕਾਂ ਦਾ ਪਿਆਰ ਵੱਧਦਾ ਇਸ ਕਰਕੇ ਜਾਂਦਾ ਕਿ ਕੰਮ ਲੋਕਾਂ ਤੱਕ ਪਹੁੰਚਣ ਲੱਗ ਗਏ ਸਕੂਲ ਰਿਜ਼ਲਟ ਦੇਣ ਲੱਗ ਗਏ ਹਸਪਤਾਲ ਰਿਪੋਰਟਾਂ ਦੇਣ ਲੱਗ ਗਏ ਬਿਜਲੀ ਨਜ਼ਾਰੇ ਦੇਣ ਲੱਗੀ ਨਹਿਰਾ ਨਾਲ ਪਾਣੀ ਦੇਖ ਕੇ ਚੰਗਾ ਲੱਗਣ ਲੱਗ ਗਿਆ ਵੀ 40 ਸਾਲ ਬਾਅਦ ਪਾਣੀ ਦੇਖਿਆ ਯਾਰ ਕੱਸੀਆਂ ਚ ਪਾਣੀ ਆ ਉਹਦੇ ਕਰਕੇ ਤੁਸੀਂ ਫਿਰ ਇੱਥੇ ਅਸੀਂ ਕੋਈ ਤੁਹਾਨੂੰ ਦਿਹਾੜੀ ਤੇ ਨਹੀਂ ਲਿਆਂਦਾ ਉਹਨਾਂ ਇਹ ਤਾਂ ਤੁਸੀਂ ਦਿਹਾੜੀ ਤੇ ਵੀ ਨਹੀਂ ਜਾਂਦੇ ਵੀ ਛੱਡ ਪਰੇ ਪਾਪ ਦੇ ਪੈਸੇ ਨੇ ਛੱਡ ਪਰੇ ਦੇ ਨਾਂ ਤੱਕ ਇੱਕ ਰੋਟੀ ਕਾਟੀ ਖਾ ਲਾਂਗੇ ਸੋ ਤੁਹਾਡਾ ਜਿਹੜਾ ਇਹ ਪਿਆਰ ਹੈ ਇਹ ਸਾਨੂੰ ਥੱਕਣ ਨਹੀਂ ਦਿੰਦਾ ਰੋਜ਼ ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਹੁੰਦੇ ਨੇ ਅਜੇ ਇੱਕ ਪ੍ਰੋਗਰਾਮ ਅਜੇ ਮੈਂ ਜਾ ਕੇ ਕਰਨਾ ਹੈ ਚੰਡੀਗੜ੍ਹ ਜਾ ਕੇ ਸ਼ਾਮ ਨੂੰ ਉਹ ਦੂਜੀਆ ਪਾਰਟੀਆਂ ਵਾਲੇ ਵਿਹਲੇ ਬੈਠੇ ਨੇ ਕਹਿੰਦੇ ਐਂ ਸਰਕਾਰ ਬਣ ਜੂਗੀ ਐਂ ਕਿ ਬਣ ਜੂਗੀ ਪਬਲਿਕ ਜਾਉਂਗੇ ਲੋਕਾਂ ਦੀਆਂ ਸਮੱਸਿਆਵਾਂ ਲੋਕਾਂ ਦੇ ਦੁੱਖ ਸੁੱਖ ਸੁਣੋਗੇ ਫੇਰ ਤੋਂ ਤੋਂ ਬਾਅਦ ਲੋਕ ਤੇ ਟੁਰਨਾ ਆਉਣਗੇ ਐਂ ਕਿ ਬਣ ਜੂਗੀ ਕਹਿੰਦੇ ਨਹੀਂ ਸਾਡੀ ਵਾਰੀ ਹੈ ਹੁਣ ਸਾਡੀ ਵਾਰੀ ਹੈ ਐਂ ਕਿਵੇਂ ਵਾਰੀ ਹੈ ਤੁਹਾਡੀ ਇਹ ਕੋਈ ਕਸੀ ਦੀ ਵਾਰੀ ਹੈ ਵੀ 12:20 ਤੇ ਸੀ ਨੱਕਾ ਵੱਡਣਾ ਐ ਨਹੀਂ ਵਾਰੀਆਂ ਆਉਂਦੀਆਂ ਸੋ ਆਪਸ ਚ ਲੜੀ ਜਾਂਦੇ ਨੇ ਮੈਂ ਬਣੂੰਗਾ ਮੈਂ ਬਣੂੰਗਾ ਉਹ ਇੱਕ ਕਹਾਵਤ ਹੈ ਮੁੰਡੇ ਨੇ ਪੁੱਛਿਆ ਆਪਣੀ ਮਾਂ ਨੂੰ ਕਹਿੰਦਾ ਬੇਬੇ ਜੇ ਆਪਣੇ ਪਿੰਡ ਵਾਲਾ ਨੰਬਰਦਾਰ ਮਰ ਜੇ ਕੌਣ ਬਣੂੰਗਾ ਫੇਰ ਉਹ ਕਹਿੰਦੀ ਪੁੱਤ ਉਹਦਾ ਮੁੰਡਾ ਬਣੂੰਗਾ ਬੱਡਾ ਮੁੰਡਾ ਬਣੂਦਾ ਕਹਿੰਦਾ ਜੇ ਉਹ ਵੀ ਮਰ ਜੇ ਕਹਿੰਦੀ ਫਿਰ ਫਿਰ ਤੂੰ ਛੋਟਾ ਮੁੰਡਾ ਬਣੂਗਾ ਕਹਿੰਦਾ ਜੇ ਛੋਟਾ ਮੁੰਡਾ ਵੀ ਮਰ ਜੇ ਉਹ ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ ਤੇਰੀ ਵਾਰੀ ਨਹੀਂ ਆਉਣੀ ਹਨਾ ਤੂੰ ਰਹਿਣ ਦੇ ਹਨਾ ਇਹਨਾਂ ਕੰਮਾਂ ਨੂੰ ਸੋ ਉਹ ਹਿਆਲ ਇਹਨਾਂ ਦਾ ਕਾ ਨੂੰ ਲੜੀ ਜੰਨੇ ਜੋ ਥੋੜੀ ਵਾਰੀ ਹੀ ਨਹੀਂ ਆਉਣੀ ਐਵੇਂ ਵਾਰੀਆਂ ਪਿੱਛੇ ਲੜੀ ਜੰਨੇ ਹੋ ਕਦੇ ਲੋਕਾਂ ਚ ਗਏ ਹਾਂ ਦੁੱਖ ਸੁੱਖ ਪੁੱਛੇ ਹੁਣ ਜਦੋਂ ਲੜਦੇ ਆ ਆਪਣੇ ਪਿੱਛੇ ਲੜਦੇ ਆ ਆਪਦੀ ਕੁਰਸੀ ਪਿੱਛੇ ਲੜਦੇ ਆ ਕਦੇ ਲੋਕਾਂ ਪਿੱਛੇ ਲੜਦੇ ਦੇਖਿਆ ਲੋਕਾਂ ਪਿੱਛੇ ਨਹੀਂ ਲੜਦੇ ਸੋ ਇਸ ਕਰਕੇ ਆਹ ਜਗਾ ਤ ਖਾਸ ਤੌਰ ਤੇ ਮੈਨੂੰ ਯਾਦ ਆ ਕਿ ਜਿਹੜੀਆਂ ਸਰਕਾਰਾਂ ਬਣਦੀਆਂ ਨੇ ਮੈਂ ਤੁਹਾਨੂੰ ਅਕਸਰ ਕਹਿੰਦਾ ਰਿਹਾ ਬੜੇ ਤੂਫਾਨ ਚੱਲਨੇ ਪੈਂਦੇ ਆ ਉਹਦੇ ਵਾਸਤੇ ਪਾਰਟੀਆਂ ਨੂੰ ਨੇਰੀਆਂ ਚਖੜ ਚੱਲਨੇ ਪੈਂਦੇ ਆ ਵਿਰੋਧੀ ਪਾਰਟੀਆਂ ਬਹੁਤ ਚਾਲਾਂ ਚੱਲਦੀਆਂ ਰਹਿੰਦੀਆਂ ਨੇ ਪਾਰਟੀ ਨੂੰ ਖਤਮ ਕਰ ਦੋ ਬੰਦੇ ਪੱਟ ਲੋ ਆ ਕਰ ਲੋ ਕਰ ਲੋ ਐਸੇ ਪੈਲਿਸ ਇੱਥੀ ਮੈਂ ਐਮਪੀ ਦੇ ਤੌਰ ਤੇ ਆਇਆ ਸੀ ਇੰਨੇ ਨੇਰੀ ਇੰਨਾ ਚਖੜ ਇੱਥੇ ਆਇਆ ਸੀ ਆ ਸਾਰੇ ਆ ਜਿਹੜੇ ਟੀਮ ਦੇ ਲੱਗੇ ਟੁੱਟ ਗਏ ਮੈਂ ਤੁਹਾਨੂੰ ਕੀ ਕਿਹਾ ਸੀ ਇੱਥੇ ਖੜੇ ਰਹੋ ਕੋਈ ਨਹੀਂ ਛੋਟਾ ਮੋਟਾ ਤੂਫਾਨ ਹੈ ਆਪਣੇ ਤੇ ਤੂਫਾਨ ਆਉਣਗੇ ਲੰਘ ਜੂ ਦਵਾ ਸੂਰਜ ਨਿਕਲੂ ਆਹ ਦੇਖ ਲਓ ਹੁਣ ਸੂਰਜ ਨਿਕਲੇ ਪਿਆ ਆਪਣਾ ਬਹੁਤ سارے ਬੰਦੇ ਗਵਾਹ ਹੋਣਗੇ ਇੱਥੇ ਜਦੋਂ ਮੈਂ ਪਿਆ ਸੀ ਆਪਾਂ ਇੱਥੇ ਹੀ ਖੜੇ ਰਹੇ ਸੀ ਕਿਤੇ ਨਹੀਂ ਗਏ ਸੀ ਆਹ ਜਾਂਦੀਆਂ ਸੀ ਵਿਚੀ ਰੁੜਦੀਆਂ ਸਾਰੀਆਂ ਪਲੇਟਾਂ ਪਲੂਟਾਂ ਜੀਆਂ ਵੀ ਪਤਾ ਨਹੀਂ ਚੱਕੜ ਬਹੁਤ ਸੀ ਥੋੜੇ ਚਿਰ ਚ ਲੰਘ ਗਿਆ ਜਿਵੇਂ ਕਾਂਗਰਸ ਵਾਲਾ ਚੱਕੜ ਜ ਲੰਘ ਗਿਆ ਹੁਣ ਹਨਾ ਅਕਾਲੀਆਂ ਆਲਾ ਤਾਂ ਮੈਂ ਲਉ ਬਚੜਾਉਂ ਹੀ ਬਾ ਬਰੋਲੇ ਐਸੀ ਹੋ ਤਾਂ ਉਹੀ ਖਿੰਡ ਖੰਡ ਕੇ ਜੀ ਬਸ ਨਿਪਟ ਗਿਆ ਕੰਮ ਹਣਾ ਸੋ ਆ ਸੂਰਜ ਸੱਚ ਦਾ ਚੜਿਆ ਹੋਇਆ ਹੈ ਇਹ ਥੋੜਾ ਸੂਰਜ ਹੈ ਇਹ ਪਬਲਿਕ ਦਾ ਸੂਰਜ ਹੈ ਇਹ ਉਹ ਸੂਰਜ ਹੈ ਜਿਹੜਾ ਕਮੀਆਂ ਦੇ ਵੇੜੇ ਵੀ ਮੰਗਦਾ ਹੈ ਇਹ ਉਹ ਸੂਰਜ ਹੈ ਜਿਹੜਾ ਹਰ ਵੇੜੇ 'ਚ ਚਾਨਣ ਕਰਦਾ ਸੱਚ ਦਾ ਚਾਨਣ ਕਰਦਾ ਇਮਾਨਦਾਰੀ ਦਾ ਚਾਨਣ ਕਰਦਾ ਸੋ ਤੁਸੀਂ ਸੁਣਿਆ ਮੁੱਖ ਮੰਤਰੀ ਮਾਨ ਹੁਣਾਂ ਨੂੰ ਜਿੱਥੇ ਉਹ ਇੱਕ ਵਾਰ ਫਿਰ ਤੋਂ ਗਰਜਦੇ ਨਜ਼ਰ ਆਏ ਤੇ ਨਾਲ ਹੀ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਉਹ ਪੰਜਾਬ ਦੀ ਤਸਵੀਰ ਨੂੰ ਹੋਰ ਵਧੀਆ ਕਰਨ ਦੇ ਲਈ ਅਚੇਹ ਕਦਮ ਚੁੱਕ ਰਹੇ ਨੇ ਕਿ ਟੀਚਰਸ ਤੋਂ ਲੈ ਕੇ ਸਰਪੰਚਾਂ ਤੱਕ ਨੂੰ ਸਿਖਲਾਈ ਹੈ ਜਿਹੜੀ ਉਹ ਦਵਾਈ ਜਾ ਰਹੀ ਹੈ